ਪਿਛਲੇ ਦਿਨੀ ਅਮਰੀਕਾ ਦੇ ਵਿੱਚ ਹੋਏ ਸੜਕ ਹਾਦਸੇ ਦੇ ਦੌਰਾਨ ਤਸਕੀਲ ਅਜਨਾਲਾ ਦੇ ਪਿੰਡ ਇਬਰਾਹਿਮ ਪੁਰ ਦੇ 24 ਸਾਲਾ ਨੌਜਵਾਨ ਜੁਗਰਾ ਸਿੰਘ ਦੀ ਸੜਕ ਹਾਦਸੇ ਦੇ ਵਿੱਚ ਮੌਤ ਹੋ ਗਈ ਸੀ ਜਿਸ ਨੂੰ ਲੈ ਕੇ ਪਰਿਵਾਰ ਵੱਲੋਂ ਜੁਗਰਾ ਸਿੰਘ ਦੀ ਡੈੱਡ ਬਾਡੀ ਨੂੰ ਪਾਰਟ ਵਾਪਸ ਲਿਆਉਣ ਦੀ ਮੰਗ ਕੀਤੀ ਚਾਰੀ ਸੀ ਉਸ ਨੂੰ ਲੈ ਕੇ ਅਮਰੀਕਾ ਦੇ ਵਿੱਚੋਂ ਭਾਰਤ ਦੇ ਸਾਬਕਾ ਰਾਜਦੂਤ ਅਤੇ ਲੋਕ ਸਭਾ ਹਲਕਾ ਅੰਮ੍ਰਿਤਸਰ ਤੋਂ ਭਾਜਪਾ ਉਮੀਦਵਾਰ ਤਰਨਜੀਤ ਸਿੰਘ ਸੰਧੂ ਪਰਿਵਾਰ ਨੂੰ ਮਿਲਣ ਲਈ ਆ ਪਹੁੰਚੇ ਜਿੱਥੇ ਉਹਨਾਂ ਵੱਲੋਂ ਪਰਿਵਾਰ ਦੇ ਨਾਲ ਮਿਲ ਕੇ ਦੁੱਖ ਸਾਂਝਾ ਕੀਤਾ ਗਿਆ ਉੱਥੇ ਹੀ ਪਰਿਵਾਰ ਨੂੰ ਵਿਸ਼ਵਾਸ ਦਿਵਾਇਆ ਕਿ ਖੇਤੀ ਤੇ ਭੇਤੇ ਯੁਗਰਾਜ ਸਿੰਘ ਜੀ ਦੇ ਫਾਟਰ ਲਿਆਂਦਾ ਜਾਵੇਗਾ ਮੈਂ ਅੱਜ ਇਥੇ ਜਗਰਾਜ ਸਿੰਘ ਪਿੰਡ ਦੇ ਫੈਮਿਲੀ ਨੂੰ ਮਿਲਣ ਆਇਆ ਜਗਰਾਜ ਜਗਰਾਜ ਦੀ ਬੜੀ ਅਨਫੋਰਚੂਨੇਟ ਡੈਥ ਹੋਈ ਆ ਸੈਨ ਫਰਾਂਸਿਸਕੋ ਕੈਲੀਫੋਰਨੀਆ ਏਰੀਆ ਚ ਐਕਸੀਡੈਂਟ ਚ ਤੇ ਇੱਕ ਫੈਮਿਲੀ ਆ ਜਿਹਦੇ ਚ ਇੱਕ ਸਰਵਿਸਮੈਨ ਨੇ ਬੜੇ ਡਿਸਟਿੰਗੁਇਸ਼ਡ ਇਹ ਦੋਵੇਂ ਸਾਡੇ ਵੀਰ ਇਥੋਂ ਭਾਰਤ ਸੈਨਾ ਦੀ ਸੇਵਾ ਕਰਕੇ ਤੇ ਇਹ 트ਰੇਜੇਡੀ ਇਸ ਫੈਮਿਲੀ ਨੂੰ ਸਟ੍ਰਾਈਕ ਕੀਤੀ ਆ ਇਤਨਾ ਸਾਡੇ ਏਰੀਆ ਚ ਕਈ ਹੋਰ ਕੇਸ ਜਾਂਦੇ ਨੇ ਜਿੱਥੇ ਬੱਚੇ ਆਪਣੇ ਮਾਪਿਆਂ ਨੂੰ ਫੋਰਸ ਕਰਕੇ ਕਈ ਲੱਖਾਂ ਰੁਪਏ ਲਗਾ ਕੇ ਬਾਹਰ ਜਾਂਦੇ ਨੇ ਤੇ ਇਹ ਵਾਪਸ ਪਹਿਲਾਂ ਤਾਂ ਮੈਂ ਇਹ ਕਹਿਣਾ ਚਾਹੁੰਦਾ ਕਿ ਮੈਨੂੰ ਇਹ ਖਬਰ ਸੁਣੀ ਤੇ ਮੇਰੀ ਸੂਬੇਦਾਰ ਜੀ ਨਾਲ ਗੱਲ ਹੋਈ ਤੇ ਉੱਥੇ ਸਾਡਾ ਜਿਹੜਾ ਕੌਂਸਲੇਟ ਆ ਉਹਨੂੰ ਅਸੀਂ ਰਿਕੁਐਸਟ ਕੀਤੀ ਆ ਮੈਂ ਕਾਉਂਸਲ ਜਨਰਲ ਨਾਲ ਵੀ ਗੱਲ ਕੀਤੀ ਆ ਡਿਪਟੀ ਕਾਉਂਸਲ ਜਨਰਲ ਨਾਲ ਵੀ ਕੀਤੀ ਆ ਉਹ ਇਹਨਾਂ ਨਾਲ ਵੀ ਇਨ ਟੱਚ ਹੈ ਗਿਆ ਉੱਥੋਂ ਦੀ ਅਥਾਰਟिटीज ਨਾਲ ਵੀ ਆ ਕਿਉਂਕਿ ਇਸ ਵੇਲੇ ਹਾਲੇ ਬਾਡੀ ਯੂਐਸ ਅਥਾਰਟिटीज ਕੋਲ ਹੈ ਗਿਆ ਅੱਜ ਉੱਥੇ ਸੋਮਵਾਰ ਹੋਇਆ ਤੇ ਉਹਦੇ ਇਨਕੁਇਰਸਟ ਵਗੈਰਾ ਜਿਹੜੀ ਫਾਰਮੈਲਿਟੀਆਂ ਨੇ ਡੈਥ ਸਰਟੀਫਿਕੇਟ ਉਹਦੇ ਬਾਅਦ ਮੈਂ ਕਾਉਂਸਲ ਜਨਰਲ ਸਾਹਿਬ ਨੂੰ ਰਿਕੁਐਸਟ ਕੀਤੀ ਆ ਤੇ ਉੱਥੇ ਸਾਡਾ ਭਾਈਚਾਰਾ ਵੀ ਮਦਦ ਕਰ ਰਿਹਾ ਕਿਉਂਕਿ ਫੈਮਿਲੀ ਨੂੰ ਪਰੇਸ਼ਾਨੀਆਂ ਨੇ ਤੇ ਉਹ ਬਾਡੀ ਇੱਥੇ ਪਛਾਣ ਚ ਮਦਦ ਕਰਨ ਕਾਉਂਸਲ ਜਨਰਲ ਸਾਹਿਬ ਨੇ ਪ੍ਰੋਮਿਸ ਕੀਤਾ ਆ ਤੇ ਉਹ ਪੂਰੀ ਐਫਰਟ ਕਰਨਗੇ ਕਿ ਇੱਥੇ ਬਾਡੀ ਆ ਜਾਵੇ ਦੂਸਰੀ ਗੱਲ ਸਾਡੇ ਬੱਚਿਆਂ ਦੀ ਆ ਇਹ ਕੋ ਮੈਂ بار بار ਇਹੋ ਹੀ ਕਹਿ ਰਿਹਾ ਕਿ ਸਾਨੂੰ ਡਵੈਲਪਮੈਂਟ ਵੱਲ ਸੋਚਣ ਦੀ ਲੋੜ ਹੈ ਔਰ ਖਾਸ ਤੌਰ ਤੇ ਵਿਦਿਆ ਵੱਲ ਇਹ ਜਿਹੜੀ ਐਜੂਕੇਸ਼ਨ ਇੱਥੇ ਸਾਡੇ ਬੱਚਾ ਨੂੰ ਮਿਲਦੀ ਆ ਉਹਨਾਂ ਦੀਆਂ ਇਕੁਇਲੈਂਟ ਜੌਬਸ ਨਹੀਂ ਉੱਥੇ ਮਿਲਦੀਆਂ ਕਿਉਂਕਿ ਤਰੀਕੇ ਜਾਣ ਦੇ ਗਲਤ ਹੁੰਦੇ ਨੇ ਤੇ ਸਾਡੇ ਇੱਥੇ ਵੀ ਐਜੂਕੇਸ਼ਨ ਜਿਹੜੀ ਆ ਉਹ ਡਿਗਰੀ ਔਰੀਐਂਟਡ ਆ ਮੈਂ بار بار ਇਹੋ ਹੀ ਕਹਿਣਾ ਕਿ ਸਕਿੱਲ ਔਰੀਐਂਟਡ ਚਾਹੀਦੀ ਆ ਜਿਹੜੀ ਸਾਡੀ ਨਵੀਂ ਐਜੂਕੇਸ਼ਨ ਪਾਲਿਸੀ ਆ ਉਹਦੇ ਚ ਸਕਿੱਲ ਔਰੀਐਂਟਡ ਕਿ ਭਈ ਬੰਦੇ ਬੱਚੇ ਚ ਹੁਨਰ ਹੋਵੇ ਜਦੋਂ ਹੁਨਰ ਹੋਏਗਾ ਪਹਿਲੀ ਗੱਲ ਉਹਨੂੰ ਨੌਕਰੀਆਂ ਇੱਥੇ ਮਿਲਣਗੀਆਂ ਫੇਰ ਬਾਕੀ ਭਾਰਤ ਚ ਮਿਲਣਗੀਆਂ ਤੇ ਅਗਰ ਬਾਹਰ ਜਾਂਦਾ ਵੀ ਆ ਤਾਂ ਉਹ ਟੈਲੈਂਟ ਲੈ ਕੇ ਜਾਂਦਾ ਆ ਤੇ ਉੱਥੇ ਉਹਦੀ ਇਨਕਮ ਵੀ ਕਈ ਗੁਣਾ ਵਧੇਗੀ ਤੇ ਗਾਂ ਇੱਥੇ ਪਰਿਵਾਰਾਂ ਨੂੰ ਵੀ ਉਹਦਾ ਬੈਨੀਫਿਟ ਹੁੰਦਾ ਆ ਇਸ ਤਰ੍ਹਾਂ ਹੀ ਜਿਤਨਾ ਸਾਡੇ ਪਿੰਡਾਂ ਦੀ ਇਕਨੋਮੀ ਆ ਐਗਰੀਕਲਚਰ ਆ ਸਾਡੇ ਇੱਥੇ ਕਿਸਾਨ ਨੇ ਮੈਂ بار بار ਇਹ ਹੋਈ ਕਹਿਣਾ ਕਿ ਕਿਸਾਨਾਂ ਦੀਆ ਆਬਜੈਕਟਿਵ ਕੀ ਆ ਆਬਜੈਕਟਿਵ ਹਗਾ ਕੇ ਕਿਸਾਨਾਂ ਦੀਆ ਇਨਕਮਾਂ ਵਧਣ ਉਹ ਇੰਡਸਟਰੀ ਵਧਾਵੇ ਕੋਆਪਰੇਟਿਵ ਵਧਾਵੇ ਜਾਂ ਯੂਨੀਅਨ ਵਧਾਵੇ ਇਹ ਫਰਜ਼ ਬਣਦਾ ਸਭ ਦਾ ਔਰ ਹੋ ਕੀ ਰਿਹਾ ਆ ਸਾਡੇ ਇੱਥੇ ਅੰਮ੍ਰਿਤਸਰ ਦੀ ਕਾਰਗੋ ਫੈਸਿਲਿਟੀ 30% ਚੱਲ ਰਹੀ ਆ ਮੈਂ ਨਹੀਂ ਕਦੀ ਸੁਣਿਆ ਕਿਸਾਨਾਂ ਨੂੰ ਇਹ ਇਸ਼ੂ ਰੇਜ਼ ਕਰਨ ਸਾਡੇ ਇੱਥੇ ਮਟਰ ਹੁੰਦੇ ਸਾਡੇ ਇੱਥੇ ਟਮਾਟਰ ਹੁੰਦੇ ਆ ਸਾਡੇ ਇੱਥੇ ਮਿਰਚਾਂ ਹੁੰਦੀਆਂ ਨੇ ਕੋਈ ਸਬਜ਼ੀ ਦਾ ਨਾਮ ਲਓ ਇੱਥੇ ਹੁੰਦੀ ਆ ਤੁਸੀਂ ਇਕੱਲੇ ਮਟਰਾਂ ਦੀ ਕੀਮਤਾਂ ਦੇਖ ਲਓ ਇਹ ਰਾਜਸਥਾਨ ਦੀ ਕੀ ਨੇ ਆਪਣੇ ਨਾਲੇ ਚ ਕੀ ਨੇ ਤੇ ਦबई ਚ ਕੀ ਨੇ ਕਮ ਸਿਕਮ 15 20 ਗੁਣਾ ਜ਼ਿਆਦਾ ਕੀਮਤਾਂ ਨੇ ਤੇ ਇਹ ਤਾਂ ਸਾਹਮਣੇ ਸਿੱਖਦੀ ਦਿਸਦੀ ਆ ਚੀਜ਼ ਹੁਣ ਇਹਦੇ ਤੇ ਤਾਂ ਗੱਲ ਨਹੀਂ ਕਰਦੇ ਤੇ ਨੁਕਸਾਨ ਕਿੰਨਾ ਦਾ ਹੁੰਦਾ ਸਾਡੇ ਕਿਸਾਨਾਂ ਦੇ ਪਰਿਵਾਰਾਂ ਦਾ ਉਸ ਤਰ੍ਹਾਂ ਹੀ ਜਿਹੜੀਆਂ ਜਿਹੜਿਆ ਆਪਾਂ ਵੇਸਟ ਪ੍ਰੋਡਕਟ ਕਹਿੰਦੀਆਂ ਪਰਾਲੀ ਉਹ ਪਰਾਲੀ ਦੀ ਇੰਨੀ ਟੈਕਨੋਲੋਜੀ ਵੱਧ ਗਈ ਆ ਕਿ ਜਲਾਣ ਦੀ ਲੋੜ ਹੀ ਨਹੀਂ ਆ ਉਹਦੇ ਬਾਰੇ ਕਦੀ ਕਿਸੇ ਨੇ ਗੱਲ ਕੀਤੀ ਇੱਥੇ ਐਜੀਟੇਸ਼ਨ ਹੋਇਆ ਕਿ ਇੱਥੇ ਕਿਉਂ ਨਹੀਂ ਲੱਗਦੀ ਫੈਕਟਰੀਆਂ ਜਿਹੜੀਆਂ ਉਨੂੰ ਏਵੀਏਸ਼ਨ ਫਿਊਲ ਚ ਜਾਂ ਬਾਇਓ ਗੈਸ ਚ ਬਣਾਉਂਦੀਆਂ ਉਹਦੇ ਬਾਰੇ ਵੀ ਤਾਂ ਹੋਣਾ ਚਾਹੀਦਾ ਨਾ ਸੋ ਇਸ ਕਰਕੇ ਦੇਖੋ ਅੱਜ ਦੁੱਖ ਦਾ ਇੱਥੇ ਮਾਹੌਲ ਹੈ ਤੇ ਮੈਂ ਜਾਦੀ ਗੱਲ ਨਹੀਂ ਕਹਿਣਾ ਚਾਹੁੰਦਾ ਲੇਕਿਨ ਕਸ਼ਟ ਕਿੰਨੂੰ ਹੁੰਦਾ ਸਾਡੀਆਂ ਮਾਵਾਂ ਤੇ ਭੈਣਾਂ ਨੂੰ ਸਭ ਤੋਂ ਜ਼ਿਆਦਾ ਇਹ ਤਾਂ ਮੇਰੇ ਭਰਾ ਫੇਰ ਵੀ ਫੇਸ ਕਰ ਲੈਣਗੇ ਕਿਉਂਕਿ ਫੌਜ ਚ ਰਹੇ ਨੇ ਪਰ ਉਹ ਮਾਨੂੰ ਕੌਣ ਸਮਝਾਵੇ ਲੱਖਾਂ ਹੀ ਰੁਪਏ ਬਰਬਾਦ ਹੋ ਗਏ ਮੈਂ ਇਹੋ ਹੀ ਕਵਾਂਗਾ ਮੈਂ ਪਹਿਲਾਂ ਵੀ ਕਿਹਾ ਪਿਛਲੇ 5 ਸਾਲ ਤੋਂ ਜਦੋਂ ਮੈਂ ਆ ਰਿਹਾ ਇੱਥੇ ਦਰਬਾਰ ਸਾਹਿਬ ਮਤਲਬ ਜਦੋਂ ਦਾ মিডিਆ ਮੈਨੂੰ ਦੇਖ ਰਿਹਾ ਆਨੰਦ ਮੈਂ ਹਰ ਸਾਲ ਆ ਹਰ ਵਾਰੀ ਮੈਂ ਐਜੂਕੇਸ਼ਨ ਦੀ ਗੱਲ ਕਰਦਾ ਆ ਕਿ ਸਾਡੇ ਬੱਚਿਆਂ ਨੂੰ ਸਕਿੱਲ ਔਰੀਐਂਟਡ ਐਜੂਕੇਸ਼ਨ ਦੋ ਇਹ ਟਾਈਮ ਆ ਗਿਆ ਇੱਥੋਂ ਦੇ ਪੋਲੀਟਿਸ਼ੀਅਨਸ ਨੂੰ ਤੇ ਇਥੋਂ ਦੀ ਸਰਕਾਰ ਨੂੰ ਉਹਦੇ ਵੱਲ ਦੇਖਣ ਦਾ ਮੈਂ ਇਸ ਮੌਕੇ ਤੇ ਪੀੜਤ ਪਰਿਵਾਰ ਨੇ ਕਿਹਾ ਕਿ ਉਹ ਤਰਨਜੀਤ ਸਿੰਘ ਸੰਤੂ ਦਾ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਦੀ ਬਦੌਲਤ ਜੁਗਰਾ ਸਿੰਘ ਦੀ ਡੈੱਥ ਬੋਡੀ 파ਟਫਾ ਪਸਾ ਆ ਰਹੀ ਆ ਤੇ ਉਹਨਾਂ ਦੀ ਮਦਦ ਕੀਤੀ ਹੈ ਮੈਂ ਉਹਦਾ ਤਿਆਜ ਹੀ ਲੱਗਦਾ ਮਾਰਮੇ ਚ ਇੱਕ ਸਰਜੰਟ ਕੈਪਟਨ ਰਟਾਇਰਮੈਂਟ ਆਇਆ ਮੇਰੇ ਕੋ ਬੱਚਾ ਜਿਹੜਾ ਸੀ ਉਹ ਮੈਂ ਇਹਨੂੰ ਪੜਾਇਆ ਸੀ ਇਕੱਠੇ ਦੋਵੇਂ ਭਾਈ ਇਕੱਠੇ ਸਨ ਹੁਣ ਵੀ ਇਕੱਠੇ ਆ ਸਾਡਾ ਕਾਰੋਬਾਰ ਸਾਰਾ ਬਹੁਤ ਪਿਆਰਾ ਬੱਚਾ ਸੀ ਗੁਰੂ ਘਰ ਨਾਲ ਦਾ ਬੜਾ ਪ੍ਰਿੰਸ ਬਾਬੇ ਦੀ ਜੀ ਜਦਾਂ ਦੇ ਉਹਨੇ ਜਾਣਾ ਹੀ ਜਾਣਾ ਹਰ ਐਤਵਾਰ ਜਾਂਦੇ ਸਨ ਕਹਿੰਦਾ ਕਿ ਮੈਂ ਬਾਹਰ ਜਾਣਾ ਹੈ ਬਾਹਰ ਚ ਲੈ ਗਿਆ 13-14 ਮਹੀਨੇ ਉਹਨੇ ਇਹਨਾਂ ਦਾ ਵਰਕ ਕੀਤਾ ਆ ਉੱਥੇ ਵੀ ਸ਼ੁਕਰਾਨਾ ਕਰਨ ਵਾਸਤੇ ਪ੍ਰਮਾਤਮਾ ਲੱਗਿਆ ਜੋ ਜੂਬਾ ਦੇ ਵਿੱਚ ਸਿਟੀ ਹੈ ਗੁਰਦਾਰ ਸਾਹਿਬ ਤੰਤਰ ਬਾਬਾ ਦੀਪ ਸਿੰਘ ਜੀ ਦਾ ਉੱਥੇ ਮੱਥਾ ਟੇਕ ਕੇ ਨਿਕਲ ਕੇ ਆਪਣੇ ਸਾਥੀਆਂ ਨੂੰ ਉੱਥੇ ਛੱਡ ਗਿਆ ਕਹਿੰਦਾ ਕਿ ਮੈਂ ਤੁਹਾਨੂੰ ਹੁਣੇ ਆਣ ਕੇ ਲੈ ਜਾਂਦਾ ਮੈਨੂੰ ਥੋੜਾ ਜਿਹਾ ਅਧਿਆ kênh ਤੱਕ ਵਾਪਸ ਆ ਜਾਣਾ ਜਦੋਂ ਮੇਨ ਰੋਡ ਤੇ ਚੜਿਆ ਤੇ ਇੱਕ ਟਰਾਲੇ ਦੇ ਨਾਲ ਸਾਡਾ ਐਕਸੀਡੈਂਟ ਹੋ ਗਿਆ ਤੇ ਉੱਥੇ ਅੱਛੂ ਸਭ ਤੁਹਾਡੇ ਘਰ ਵੀ ਆਏ ਨਹੀਂ ਕੀ ਮੰਗ ਕੀਤੀ ਉਹ ਕਿਸ ਤਰ੍ਹਾਂ ਉਹਨਾਂ ਨੇ ਇਹੋ ਹੀ ਮੰਗ ਕਰਦੇ ਆ ਕਿ ਸਾਡੇ ਜਿਹੜੇ ਡੈੱਡ ਬਾਡੀ ਆਉਣ ਦੇ ਵਿੱਚ ਮੈਂ ਤੇ ਕਰ ਰਹੇ ਆ ਤੇ ਸਾਨੂੰ ਪੂਰਾ ਭਰੋਸਾ ਹੈ ਉਹਨਾਂ ਨੇ ਸਾਨੂੰ ਫੋਨ ਤੇ ਸਾਡੇ ਨਾਲ ਗੱਲ ਕੀਤੀ ਆ ਕਿ ਮੈਂ ਪੂਰਾ ਆਪਣੀ ਕੋਸ਼ਿਸ਼ ਕਰ ਰਿਹਾ ਤੇ ਅਸੀਂ ਇਹੋ ਹੀ ਗਿਲਾਸਟ ਸਾਡਾ ਬੇਟਾ ਆ ਉਹ ਸਾਡੀ ਆਪਣੀ ਜਨਮ ਭੂਮੀ ਦੇ ਵਿੱਚ ਆ ਗਿਆ ਹੈ ਉਹਦਾ ਇੱਥੇ ਸਰਕਾਰ ਕਰਕੇ ਬਾਕੀ ਰਸਮਾਂ ਪੂਰੀਆਂ ਕਰੇ। ਤੇ ਇਹਨਾਂ ਦਾ ਅਸੀਂ ਬਹੁਤ ਧੰਨਵਾਦ ਕਰਦੇ ਆਂ ਕਿ ਜਿਹੜੇ ਇੱਥੋਂ ਤੱਕ ਸਾਡੇ ਕੋਲ ਪਹੁੰਚ ਕੇ ਸਾਡੇ ਤੁਹਾਨੂੰ ਗਲਾਸਾ ਦੇ ਰਿਹਾ ਕਿ ਮੈਂ ਇਹ ਕੰਮ ਜਲਦੀ ਜਲਦੀ ਕਰਵਾ ਦਿਆਂ।